ਨੌ ਸੌ ਛੱਤੀ ਏਕੜ ਜ਼ਮੀਨ ਤੇ ਕੁਝ ਲੋਕਾਂ ਦੇ ਵੱਲੋਂ ਜਿਹੜਾ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਦੱਸ ਦਈਏ ਕਿ ਜੀਂਦ Riyasat ਦੀ ਜਿਹੜੀ ਇਹ ਜ਼ਮੀਨ ਆ ਦੱਸੀ ਜਾ ਰਹੀ ਆ, ਜਿਸ ਦੇ ਉੱਪਰ ਜ਼ੈਡ ਪੀ ਐਸ ਸੀ ਦੇ ਵੱਲੋਂ ਜਿਹੜਾ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਲੋਕਾਂ ਨੂੰ ਜਿਹੜਾ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਦੇ ਵੱਲੋਂ ਪਹਿਲਾਂ ਹੀ ਰੋਕ ਲਿਆ ਗਿਆ। ਦੱਸ ਦਈਏ ਕਿ ਪਿੰਡ ਘਰਾਚੋ ਦੇ ਵਿੱਚ ਜਿਹੜੀ ਇੱਕ ਧਰਮਸ਼ਾਲਾ ਦੇ ਵਿੱਚ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਇਕੱਠ ਰੱਖਿਆ ਗਿਆ ਸੀ। ਪਿੰਡ ਘਰਾਚੋ ਦੀ ਧਰਮਸ਼ਾਲਾ ਦੇ ਵਿੱਚ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵਿੱਚ ਉਹ ਇਕੱਠ ਰੱਖਿਆ ਗਿਆ ਸੀਗਾ। ਇੱਥੇ ਸਾਰੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਇਕੱਠ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਜ਼ੈਡ ਪੀ ਐਸ ਸੀ ਭਾਵ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ, ਆਗੂ ਸੀ, ਕਾਰਕੁਨ ਸੀ, ਉਹਨਾਂ ਨੂੰ ਪੁਲਿਸ ਦੇ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਸੌ ਤੋਂ ਵੱਧ ਜਿਹੜੇ ਪ੍ਰਦਰਸ਼ਨਕਾਰੀ ਬੀਬੀਆਂ ਅਤੇ ਬੰਦੇ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਪ੍ਰਦਰਸ਼ਨ ਨੂੰ ਰਾਹ ਪ੍ਰਦਰਸ਼ਨਕਾਰੀਆਂ ਨੂੰ ਰਾਹ ਦੇ ਵਿੱਚ ਰੋਕਣ ਦੇ ਲਈ ਵੱਡੇ ਟਿੱਪਰ ਬੱਸਾਂ ਜਿਹੜੀਆਂ ਨੇ ਉਹ ਖੜੀਆਂ ਕੀਤੀਆਂ ਗਈਆਂ ਸੀਗੀਆਂ। ਤਾਂ ਵੱਡੀ ਖਬਰ ਹੈ, ਜੀਂਦ Riyasat ਦੀ ਜ਼ਮੀਨ ਤੇ ਜਿਹੜਾ ਉਹ ਕਬਜ਼ਾ ਕਰਨਾ ਚਾਹੁੰਦੇ ਸੀ, ਕਿਉਂਕਿ ਇਹ ਜ਼ਮੀਨ ਹੈ ਜਿਹੜੀ ਪਹਿਲਾਂ ਰਾਜੇ ਮਹਾਰਾਜਿਆਂ ਦੇ ਕੋਲ ਸੀ, ਉਸ ਤੋਂ ਬਾਅਦ ਜਿਹੜਾ ਇਹ ਲੋਕਾਂ ਦੇ ਕੋਲ ਅੱਗੇ ਤੇ ਠੇਕੇ ਤੇ ਚੜ੍ਹਨੀ ਸ਼ੁਰੂ ਹੋਈ ਹੈ। ਹੁਣ ਵੀ ਲੋਕ ਜਿਹੜੇ ਨੇ ਉਹ ਇਸ ਨੂੰ ਜਿਹੜੀ ਵਾਹ ਰਹੇ ਨੇ, ਪਰ ਇਹਨਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਕੋਲ ਜ਼ਮੀਨਾਂ ਨਹੀਂ ਹੈ, ਅਸੀਂ ਬੇਗਮਪੁਰਾ ਵਸਾਉਣਾ ਹੈ, ਇਸ ਕਰਕੇ ਸਾਨੂੰ ਜਿਹੜੀ ਇਹ ਜ਼ਮੀਨ ਦਿੱਤੀ ਜਾਵੇ, ਮਾਲਕਾਨਾ ਹੱਕ ਦਿੱਤਾ ਜਾਵੇ। ਪਰ ਕੁਝ ਜ਼ਮੀਨ ਆ ਜਿਹੜੀ ਉਸ ਤੇ ਖੇਤੀ ਹੁੰਦੀ ਹੈ, ਕੁਝ ਜ਼ਮੀਨ ਆ ਜਿਹੜੀ ਉਹ ਬੀੜ ਦੇ ਵਿੱਚ ਹੈ। ਤਾਂ ਪੂਰੀ ਇਹ Riyasat ਜੀਂਦ ਦੀ ਜਿਹੜੀ ਜ਼ਮੀਨ ਆ ਦੱਸੀ ਜਾ ਰਹੀ ਆ, ਜਿਸ ਤੇ ਜਿਹੜਾ ਕਬਜ਼ਾ ਕਰਨ ਪਹੁੰਚੇ ਸੀਗੇ ਜ਼ੈਡ ਪੀ ਐਸ ਸੀ ਦੇ ਜਿਹੜੇ ਪ੍ਰਦਰਸ਼ਨਕਾਰੀ ਨੇ, ਉਹਨਾਂ ਦੇ ਵੱਲੋਂ ਕਬਜ਼ਾ ਕੀਤਾ ਜਾਣਾ। ਜੀ ਦੱਸ ਦਈਏ ਕਿ ਇਹ ਕੋਈ ਛੋਟਾ ਮੋਟਾ ਅੰਕੜਾ ਨਹੀਂ ਹੈ, ਨੌ ਸੌ ਛੱਤੀ ਏਕੜ ਭਾਵ ਨੌ ਸੌ ਛੱਤੀ ਕਿੱਲਿਆਂ ਦਾ ਜਿਹੜਾ ਪੂਰਾ ਜਿਹੜਾ ਰਕਬਾ ਹੈ, ਜਿਹੜਾ ਜੀਂਦ Riyasat ਦੇ ਨਾਂ ਤੇ ਜਿਹੜਾ ਹੁਣ ਵੀ ਉਹ ਚੱਲ ਰਿਹਾ ਹੈ। ਹਲੇ ਵੀ ਜਿਹੜਾ ਮਾਲਕਾਨਾ ਹੱਕ ਹੈ ਲੋਕਾਂ ਦੇ ਕੋਲ ਨਹੀਂ ਹੈ, ਅੱਗੇ ਤੋਂ ਅੱਗੇ ਠੇਕੇ ਤੇ ਚੱਲਦੀ ਆ ਰਹੀ ਆ, ਪਰ ਹਾਲੇ ਤੱਕ ਕਿਸੇ ਕੋਲ ਜਿਹੜਾ ਮਾਲਕਾਨਾ ਹੱਕ ਨਹੀਂ ਹੈ ਇਸ ਦਾ, ਕਿਉਂਕਿ ਪਹਿਲਾਂ ਮਹਾਰਾਜਿਆਂ ਦੇ ਜਿਹੜੇ ਰਾਜਾ ਮਹਾਰਾਜਿਆਂ ਦੇ ਨਾਂ ਤੇ ਸੀ ਜ਼ਮੀਨ ਜਿਹੜੀ ਆ ਉਹ ਜੀਂਦ Riyasat ਦੇ ਵਿੱਚ ਆਉਂਦੀ ਸੀਗੀ। ਹਾਲੇ ਤੱਕ ਕਿਸੇ ਨੂੰ ਮਾਲਕਾਨਾ ਹੱਕ ਨਹੀਂ ਮਿਲਿਆ। ਤਾਂ ਜ਼ੈਡ ਪੀ ਐਸ ਸੀ ਦੇ ਵੱਲੋਂ ਅੱਜ ਸੰਗਰੂਰ ਦੇ ਪਿੰਡ ਘਰਾਂਚੋ ਦੇ ਵਿੱਚ ਜਿਹੜਾ ਇੱਕ ਵੱਡਾ ਇਕੱਠ ਰੱਖਿਆ ਗਿਆ ਸੀ, ਉੱਥੋਂ ਜਿਹੜਾ ਪ੍ਰਦਰਸ਼ਨ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ ਸੜਕਾਂ ਬੰਦ ਕਰ ਦਿੱਤੀਆਂ ਗਈਆਂ ਸੀ। ਵੱਡੇ ਟਿੱਪਰ ਬੱਸਾਂ ਨੇ ਜਿਹੜੀਆਂ ਉਹ ਸੜਕਾਂ ਦੇ ਵਿੱਚ ਲਾਈਆਂ ਗਈਆਂ ਸੀ ਤਾਂ ਕਿ ਜਿਹੜਾ ਲੋਕਾਂ ਨੂੰ ਉੱਥੇ ਤੱਕ ਨਾ ਪਹੁੰਚਣ ਦਿੱਤਾ ਜਾਵੇ, ਲੋਕਾਂ ਨੂੰ ਜਿਹੜਾ ਇਕੱਠ ਕਰਨ ਨਾ ਦਿੱਤਾ ਜਾਵੇ, ਜਿਸ ਦੇ ਸਿੱਟੇ ਦੇ ਵਜੋਂ ਜਿਹੜਾ ਪੁਲਿਸ ਦੇ ਵੱਲੋਂ ਜ਼ੈਡ ਪੀ ਐਸ ਸੀ ਦੇ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਜਿਹੜਾ ਉਹ ਅਰੈਸਟ ਵੀ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਸੌ ਤੋਂ ਵੱਧ ਲੋਕ ਨੇ ਜਿਹੜੇ ਉਹ ਅਰੈਸਟ ਹੋਏ ਨੇ, ਜਿਸ ਦੇ ਵਿੱਚ ਬੀਬੀਆਂ ਤੇ ਬੰਦੇ ਦੋਨੋਂ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜਾ ਰੋਡ ਹੈ ਉਸ ਨੂੰ ਕਲੋਜ਼ ਕੀਤਾ ਗਿਆ ਹੈ। ਨੌ ਸੌ ਛੱਤੀ ਏਕੜ ਜ਼ਮੀਨ ਤੇ ਕਬਜ਼ਾ ਕਰਨ ਦਾ ਜਿਹੜਾ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ।
ਸਰ, ਅੱਜ ਪੂਰੇ ਸੰਗਰੂਰ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈਗੀ, ਕੀ ਮਾਮਲਾ ਹੈਗਾ ਪੂਰਾ?
ਮਾਨਯੋਗ ਹਾਈ ਕੋਰਟ ਸਾਹਿਬ ਦੇ ਹੁਕਮ ਤੇ ਡੀਸੀ ਸੰਗਰੂਰ ਦੇ ਆਰਡਰਾਂ ਮੁਤਾਬਕ ਜਿਹੜਾ ਹੈਗਾ ਪੰਜ ਜਾਂ ਪੰਜ ਤੋਂ ਵੱਧ ਵਿਅਕਤੀਆਂ ਦੇ ਇਕੱਠ ਦੀ ਜਿਹੜਾ ਮਨਾਹੀ ਕੀਤੀ ਗਈ ਹੈਗੀ ਹੈ, ਤੇ ਸੰਗਰੂਰ ਜ਼ਿਲ੍ਹੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਜਿਹੜਾ ਅਲੱਗ-ਅਲੱਗ ਜਗ੍ਹਾਵਾਂ ਤੇ ਜਿਹੜਾ ਹੈਗਾ ਨਾਕਿਆਂ ਤੇ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈਗੀ ਹੈ।
ਸਰ, ਕਿੰਨੀ ਕੁ ਵੱਡੀ ਗਿਣਤੀ 'ਚ ਫੋਰਸ ਤਾਇਨਾਤ ਕੀਤੀ ਗਈ ਹੈ? ਚੰਡੀਗੜ੍ਹ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆ ਹੈਗਾ, ਬੰਦ ਕੀਤਾ ਗਿਆ ਪੂਰੀ ਤਰ੍ਹਾਂ।
ਫੋਰਸ ਲਗਭਗ ਜਿਹੜਾ ਹੈਗਾ ਨਾਕੇ ਲਗਾਏ ਹੈਗੇ ਹੈਗੇ ਨੇ ਦਾ ਸ਼ਹਿਰ ਦੇ ਆਲੇ ਦੁਆਲੇ ਦਾ ਮੇਨ ਮਕਸਦ ਜਿਹੜਾ ਪ੍ਰੋਟੈਸਟਰ ਜਾਂ ਜਿਹੜਾ ਲਾਅ ਐਂਡ ਆਰਡਰ ਵਾਸਤੇ ਕੋਈ ਸਮੱਸਿਆ ਪੈਦਾ ਕਰ ਸਕਦੇ ਨੇ, ਉਹਨਾਂ ਵਿਅਕਤੀਆਂ ਦੀ ਪਹਿਚਾਣ ਕਰਨੀ ਹੈਗੀ ਹੈ। ਇਹਦੇ ਵਿੱਚ ਅਸੀਂ ਧਿਆਨ ਰੱਖ ਰਹੇ ਹਾਂ ਕੋਈ ਜਿਹੜੇ ਐਮਰਜੈਂਸੀ ਵਹੀਕਲ ਜਿਹੜੇ ਹੈਗੇ ਆ ਜਾਂ ਸਕੂਲੀ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਸਮੱਸਿਆ ਦੇ ਲੰਘਾਇਆ ਜਾਵੇ।
ਸਰ, ਜਿਹੜਾ ਰੂਟ ਨੇ ਕੀ ਡਾਇਵਰਟ ਕੀਤੇ ਗਏ ਨੇ, ਕਿਉਂਕਿ ਪੀਜੀਆਈ ਦੇ ਕੋਲ ਨਾਕਾ ਲਗਾਇਆ ਗਿਆ, ਮਰੀਜ਼ ਵੱਡੀ ਗਿਣਤੀ 'ਚ ਆ ਰਹੇ ਨੇ?
ਰੂਟ ਆਲਮੋਸਟ ਡਾਇਵਰਟ ਨੇ, ਪਰ ਅਸੀਂ ਸਪੈਸ਼ਲ ਤੌਰ ਦੇ ਉੱਤੇ ਫੋਰਸ ਨੂੰ ਬਰੀਫਿੰਗ ਹੈਗੀ ਹੈ, ਜੇ ਕਿਸੇ ਦੀ ਮੈਡੀਕਲ ਐਮਰਜੈਂਸੀ, ਖਾਸ ਕਰਕੇ ਜਿਹਨਾਂ ਪੇਸ਼ੈਂਟਸ ਨੇ ਪੀਜੀਆਈ ਆਉਣਾ ਹੈਗਾ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ।
ਸਰ, ਕਿੰਨੀ ਕਿੰਨੀ ਕੁ ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀਆਂ ਦੇ ਆਉਣ ਦੀ ਉਮੀਦ ਹੈਗੀ ਸੀ, ਜਿਸ ਨੂੰ ਲੈ ਕੇ ਕਿ ਦੋ ਹਜ਼ਾਰ ਤੋਂ ਜ਼ਿਆਦਾ ਪੁਲਿਸ ਤਾਇਨਾਤ ਕਰਨੀ ਪਈ?
ਸਰ, ਕਦੋਂ ਤੱਕ ਜਿਹੜਾ
ਇਹਦੇ 'ਚ ਜਿਹੜਾ ਹੈਗਾ ਇੰਟੈਲੀਜੈਂਸ ਵੱਲੋਂ ਕਾਫੀ ਪ੍ਰੋਟੈਸਟਰ, ਕਈ ਪਿੰਡਾਂ ਨਾਲ ਰਿਲੇਟਡ ਮੈਟਰ ਸੀਗਾ ਤੇ ਕਾਫੀ ਪ੍ਰੋਟੈਸਟਰ ਆਉਣ ਦੀ ਉਮੀਦ ਸੀਗੀ, ਤੇ ਪਰ ਹੁਣ ਜਿਹੜਾ ਫੋਰਸ ਕਾਫੀ ਵੱਡੇ ਪੱਧਰ ਤੇ ਡਿਪਲੋਏ ਕੀਤੀ ਗਈ ਹੈਗੀ।
ਸਰ, ਰਾਉਂਡ ਅਪ ਵੀ ਕੀਤਾ ਗਿਆ ਕਈ ਜਗ੍ਹਾ ਤੋਂ?
ਕੁਛ ਇੱਕਾ ਦੁੱਕਾ ਜਿਹੜੀ ਹੈਗੀ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਨੇ, ਬਾਕੀ ਇਹ ਚੱਲਦਾ ਪਿਆ ਹੈਗਾ ਨਾਕਾ ਸ਼ਾਮ ਤੱਕ।
ਕੋਈ ਸਰ ਸੂਚਨਾ ਆਈ ਹੈ ਹੁਣ ਤੇ ਕਦੋਂ ਤੱਕ ਜਿਹੜਾ ਨਾਕਾ ਹੈਗਾ ਲਗਾ ਕੇ ਰੱਖਣਾ ਹੈਗਾ?
ਨਾਕਾ ਬੰਦ ਮੋਸਟਲੀ ਜਿਹੜਾ ਹੈਗਾ ਅੱਜ ਸ਼ਾਇਦ ਚਾਰ ਪੰਜ ਵਜੇ ਤੱਕ ਹੋ ਸਕਦਾ ਹੈਗਾ, ਤੇ ਅਕੋਰਡਿੰਗ ਟੂ ਜਿਹੜਾ ਲਾ ਐਂਡ ਆਰਡਰ ਸਿਚੁਏਸ਼ਨ ਉਹਦੇ ਮੁਤਾਬਕ ਹੀ ਨਾਕੇ ਟਾਈਮਿੰਗ ਨਿਰਧਾਰਤ ਕੀਤੀ।
ਸਰ, ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ, ਕਿਉਂਕਿ ਵੱਡਾ ਨੈਸ਼ਨਲ ਹਾਈਵੇ ਆ, ਲੋਕ ਜਾਂਦੇ ਨੇ, ਉਹਨਾਂ ਨੂੰ ਜਿਹੜੇ ਲੋਕ ਆ ਰਹੇ ਨੇ, ਘਰੋਂ ਨਿਕਲ ਰਹੇ ਨੇ ਰੂਟ ਦੇ ਰਿਗਾਰਡਿੰਗ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਜਿਹੜੇ ਹੈਗੇ ਸੰਗਰੂਰ ਵਾਸੀ ਤੇ ਖਾਸ ਕਰਕੇ ਯੂਨੀਅਨ ਵਾਲੇ ਵੀ ਬੇਨਤੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਤੇ ਆਪਣਾ ਫਰਜ਼ ਬਣਦਾ ਸਾਰੇ ਉਹਨਾਂ ਦੀ ਤਾਮੀਲ ਕਰੀਏ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਹਾਈਵੇ ਤੇ ਸਫ਼ਰ ਕਰ ਰਹੇ ਕਮਿਊਟਰ, ਸਾਡੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਤੇ ਸਾਡੀ ਇਹੀ ਅਪੀਲ ਹੈਗੀ ਕਿ ਸਾਰੇ ਜਿਹੜੇ ਹੈਗੇ ਆ ਸਾਡੇ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਕੋਆਪਰੇਸ਼ਨ ਕਰਨ, ਤਾਂ ਜੋ ਜਿਹੜਾ ਹੈਗਾ ਇਹ ਪ੍ਰੋਗਰਾਮ ਨੂੰ ਸਫਲ ਬਣਾਇਆ ਜਾ ਸਕੇ।
Thank you.